Ludhiana ਦੇ ਵਿੱਚ ਗਮਸਾ ਐਗਜ਼ੀਬਿਸ਼ਨ ਲੱਗ ਚੁੱਕੀ ਹੈ, ਜਿਸ ਦੀ 9th edition ਇਸ ਵਾਰ ਲੱਗੀ ਹੈ। ਤੇ ਇਸ ਵਾਰੀ ਤੁਹਾਨੂੰ ਦੱਸ ਦਈਏ ਕਿ ਅੰਡਰ ਵਨ ਰੂਫ ਜਿਹੜੇ ਕਿ 17 ਪਲੱਸ ਜਿਹੜੀ ਵੈਰਾਈਟੀਜ਼ ਹੈ ਕਸਟਮਰਸ ਨੂੰ ਦੇਖਣ ਨੂੰ ਮਿਲ ਰਹੀ। ਤੇ ਸਿਸਟਮ ਹੈ, ਸਾਡੇ ਨਾਲ ਜੁਆਇੰਟ ਸੈਕਟਰੀ ਰੋਬੀ ਵਸ਼ਿਸ਼ਟ ਜੀ ਮੌਜੂਦ ਨੇ, ਗੱਲਬਾਤ ਕਰਾਂਗੇ ਤੇ ਜਾਣਾਂਗੇ ਵੀ ਇਸ ਵਾਰ ਕੀ ਖਾਸ ਹੈਗਾ ਇਸ ਐਗਜ਼ੀਬਿਸ਼ਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਵਾਰੀ ਜਿਹੜੀ 9th edition ਗਮਸਾ ਐਗਜ਼ੀਬਿਸ਼ਨ ਦੀ ਲੱਗੀ ਹੈ, ਇਸ ਵਾਰੀ ਇਸ ਐਗਜ਼ੀਬਿਸ਼ਨ ਦੇ ਵਿੱਚ ਕੀ ਖਾਸ ਆਇਆ ਜੀ?
ਮੈਂ ਹਜੇ ਸਾਰੇ ਸਟਾਲ ਤਾਂ ਨਹੀਂ ਘੁੰਮਿਆ ਜੀ, ਪਰ 50 ਤੋਂ 60 ਪਲੇਅਰਸ ਐਸੇ ਹੈ ਇੱਥੇ ਜਿਹੜੇ ਕਿ ਹਰ ਵਾਰੀ ਨਵੀਂ ਤੋਂ ਨਵੀਂ ਚੀਜ਼ ਲੱਭਣ ਦੀ ਕੋਸ਼ਿਸ਼ ਕਰਦੇ ਆ, ਜਿਹੜੇ ਕਿ ਇਟਮਾ, ਚਾਈਨਾ, ਕੋਈ ਵੀ ਐਗਜ਼ੀਬਿਸ਼ਨ ਵਰਲਡ ਦੀ ਮਿਸ ਨਹੀਂ ਕਰਦੇ। ਉੱਥੋਂ ਫਿਰ ਉਹਨਾਂ ਨੂੰ ਜੋ ਵੀ ਨਵਾਂ ਮਿਲਦਾ, ਉਹਨੂੰ ਲਿਆ ਕੇ ਉਹ ਇੰਡੀਆ ਦੇ ਵਿੱਚ ਇੰਟਰੋਡਿਊਸ ਕਰਦੇ ਆ ਤੇ ਕਾਫੀ ਕੁਝ ਨਵਾਂ ਹੋਏਗਾ ਜੀ। ਜੇ ਸਾਡੀ ਗੱਲ ਕਰੋ ਤਾਂ ਜਿੱਦਾਂ ਲੇਅਰ ਕਟਿੰਗ ਹੈ, ਇਹ ਇੱਥੇ ਦੀ ਇੰਡਸਟਰੀ ਲਈ ਬਹੁਤ ਹੈਲਪਫੁਲ ਹੈ। ਮਤਲਬ ਟੀ-ਸ਼ਰਟ ਜਾਂ ਕੋਈ ਵੀ ਚੀਜ਼ ਤੁਸੀਂ ਕੱਟਣੀ ਹੈਗੀ, ਟੀ-ਸ਼ਰਟ ਮੰਨ ਲਓ ਕਿਸੇ ਦੇ 25,000 ਪੀਸ ਬਣਦਾ ਹੈ। 25,000 ਲਈ ਉਹਨਾਂ ਨੂੰ ਘੱਟੋ ਘੱਟ 25 ਕਟਰ ਮਾਸਟਰ ਚਾਹੀਦੇ ਆ, ਨਾਲ ਤਿੰਨ ਤਿੰਨ ਹੈਲਪਰ ਚਾਹੀਦੇ ਆ।
ਬਿਲਕੁਲ ਜੀ।
100 ਦੇ ਕਰੀਬ ਲੇਬਰ ਚਾਹੀਦੀ ਹੈ। ਇਹ ਜੇ ਕੋਈ ਯੂਜ਼ ਕਰਦਾ ਤਿੰਨ ਟੇਬਲਾਂ ਦੇ ਨਾਲ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ 12 ਬੰਦੇ ਚਾਹੀਦੇ ਆ। ਉਹ ਪ੍ਰੋਡਕਸ਼ਨ ਐਕੂਰੇਸੀ 10% ਜਿਹੜੀ ਹੈ ਸ਼ਾਰਟੇਜ ਜਿਹੜੀ ਜ਼ਿਆਦਾ ਜਾਂਦੀ ਹੈ, ਉਹ 10% ਸ਼ਾਰਟੇਜ ਘਟ ਜਾਏਗੀ। ਬੈਨੀਫਿਟ ਹੀ ਬੈਨੀਫਿਟ। ਟੈਕਨੋਲੋਜੀ ਕਾਸਟ ਨੂੰ ਕੱਟ ਕਰਨ ਵਾਸਤੇ ਲਿਆਣੀ ਹੀ ਪੈਣੀ ਹੈ ਜੀ। ਐਕੂਰੇਸੀ ਹੋਣੀ ਜ਼ਰੂਰੀ ਹੈ ਔਰ ਕਾਸਟ ਕਟਿੰਗ ਜ਼ਰੂਰੀ ਹੈ।
ਤੇ ਜਿੱਦਾਂ ਹੁਣ ਇਸ ਵਾਰੀ ਐਗਜ਼ੀਬਿਸ਼ਨ ਲੱਗੀ ਹੈ ਤੇ ਜੋ 2024 ਦੇ ਵਿੱਚ ਜੋ ਜੋ ਨਵੀਂ ਟੈਕਨੋਲੋਜੀਜ਼ ਆਈ ਹੋਗੀਆਂ, ਸਾਰੇ ਜਿਹੜੇ ਪਲੇਅਰਸ ਨੇ ਉਹ ਆਪਣੀ ਸ਼ੋਅ ਕਰ ਰਹੇ ਨੇ ਵੀ ਅਸੀਂ ਕੀ ਨਵੀਂ ਇਨੋਵੇਸ਼ਨ ਲੈ ਕੇ ਆਂਦੀ ਆ। ਤੇ ਤੁਹਾਡੇ ਹਿਸਾਬ ਨਾਲ ਕਸਟਮਰਸ ਵਾਸਤੇ ਕਿੰਨਾ ਕੁ ਜ਼ਰੂਰੀ ਹੈਗਾ ਇੱਥੇ ਆਉਣਾ?
ਭਾਜੀ, ਕਸਟਮਰ ਵਾਸਤੇ ਇੰਨਾ ਜ਼ਰੂਰੀ ਕਿਉਂ ਹੈਗਾ? ਕਿਉਂਕਿ ਅਸੀਂ ਮੰਨ ਲਓ ਇਸ ਸਟਾਲ ਦੇ ਉੱਤੇ ਕਰੋੜਾਂ ਰੁਪਈਏ ਦੀ ਮਸ਼ੀਨਰੀ ਡਿਸਪਲੇ ਤੇ ਲਗਾਈ ਹੈ, ਜਿਹੜੀ ਅਸੀਂ ਕਿ ਚਾਈਨਾ ਤੋਂ ਮੰਗਾਉਂਦੇ ਹਾਂ। ਔਰ ਜਦੋਂ ਕੋਈ ਕਸਟਮਰ ਹੋਇਰ, ਹੁਣ ਤਾਂ ਇਹ ਬੁੱਕ ਹੋ ਗਈ ਹੈ, ਪਰ ਇੱਕ ਰਿਸਕ ਫੈਕਟਰ ਹੁੰਦਾ ਕਿ ਯਾਰ ਬੁੱਕ ਹੋਏਗੀ, ਕਿਉਂਕਿ ਚੱਲਦੀ ਹੀ ਦੇਖਣੀ ਹੁੰਦੀ ਸਭ ਨੇ। ਕੋਈ ਚੀਜ਼ ਨਵੀਂ ਆਉਂਦੀ ਹੈ, ਪਹਿਲਾਂ ਬੰਦੇ ਨੇ ਚੱਲਦੀ ਦੇਖਣੀ ਹੈ। ਜੋ ਚੱਲਦੀ ਦੇਖਦੇ ਹੈ, ਉਹਨਾਂ ਨੂੰ ਸਮਝ ਆਉਂਦਾ ਕਿ ਯਾਰ ਸਾਡੀ ਫੈਕਟਰੀ ਦੀ ਆਊਟਪੁੱਟ ਨੂੰ ਬਹੁਤ ਅੱਛਾ, ਆਊਟਪੁੱਟ ਸਾਡੀ ਵਧੇਗੀ ਫੈਕਟਰੀ ਦੀ ਤੇ ਐਕੂਰੇਸੀ ਵਧੇਗੀ। ਉਹ ਚੱਲਦੀ ਦੇਖਣਗੇ, ਉਹਨਾਂ ਨੂੰ ਹੋਰ ਐਡਵਾਂਸ, ਉਹਨਾਂ ਦੀ ਫੈਕਟਰੀ ਐਡਵਾਂਸ ਹੋ ਜਾਂਦੀ ਹੈ ਜੀ। ਉਹਨਾਂ ਦੇ ਬਾਇਰਸ ਜਿਹੜੇ ਹੈਗੇ ਉਹ ਵੀ ਖੁਸ਼ ਹੁੰਦੇ ਆ ਵੀ ਸਾਨੂੰ ਐਕੂਰੇਟ ਮਾਲ ਮਿਲੇਗਾ। ਫਾਇਦਾ ਜੀ ਬਹੁਤ।
ਇਹ ਗੱਲ ਤਾਂ ਹੋ ਗਈ ਕਿ ਜਿੰਨੇ ਕੰਜ਼ਿਊਮਰ ਨੇ ਜੋ ਇੱਥੇ ਆ ਕੇ ਸਾਰਾ ਕੁਝ ਦੇਖਣਾ ਲੈਣਾ, ਪਰ ਇੱਕ ਐਗਜ਼ੀਬਿਸ਼ਨ ਐਜ਼ ਅ ਸੇਲਰ ਕਿੰਨੀ ਕੁ ਜ਼ਿਆਦਾ ਮਾਇਨੇ ਰੱਖਦੀ ਹੈ ਐਗਜ਼ੀਬਿਸ਼ਨ 'ਚ ਆਉਣਾ, ਇੱਥੇ ਹਿੱਸਾ ਲੈਣਾ ਤੇ ਆਪਣਾ ਜਿਹੜਾ ਪ੍ਰੋਡਕਟ ਆ ਸ਼ੋਅ ਕਰਨਾ?
15,000 ਪਰਸਨ ਜਿਹੜੇ ਹੈਗੇ ਆ ਜੀ ਵਿਜ਼ਿਟ ਕਰ ਜਾਂਦੇ ਆ ਆਲਮੋਸਟ। ਜਿਹੜਾ ਡਾਟਾ ਹੁੰਦਾ ਹੈ ਗਮਸਾ ਕੋਲ, ਉਹ 15,000 ਬੰਦੇ ਵਿਜ਼ਿਟ ਕਰ ਜਾਂਦੇ ਆ। ਮੈਂ ਹੁਣ ਦੇਖ ਰਿਹਾ ਸਾਡੇ ਸਟਾਲ ਤੇ ਇਸ ਟਾਈਮ ਸੂਰਤ ਤੋਂ ਵੀ ਹੈਗੇ ਬੰਦੇ, ਨੇਪਾਲ ਤੋਂ ਵੀ ਆਏ ਹੈ ਔਰ ਦਿੱਲੀ, ਪਾਨੀਪਤ, ਅਹਿਮਦਾਬਾਦ, ਬੰਬੇ, ਕੈਲਕਟਾ, ਬਹੁਤ ਜਗ੍ਹਾ ਤੋਂ ਬੰਦੇ ਆਏ ਆ।
ਇਹ ਬਹੁਤ ਇੰਪੋਰਟੈਂਟ ਹੈ ਜੀ, ਇੰਨੇ ਜ਼ਿਆਦਾ ਬੰਦੇ ਆਉਂਦੇ ਹੈ ਤੇ ਸਾਨੂੰ ਇਹ ਲਗਾਉਣੀ ਚਾਹੀਦੀ ਹੈ ਔਰ ਆਪਣੀ ਬੈਸਟ ਜੋ ਅਸੀਂ ਦਿਖਾ ਸਕਦੇ ਹਾਂ, ਜੋ ਬੈਸਟ ਟੈਕਨੋਲੋਜੀ ਹੈਗੀ ਹੈ, ਅਸੀਂ ਉਹਦੇ ਲਈ ਕੋਸ਼ਿਸ਼ ਕਰਦੇ ਹਾਂ ਜੀ। ਇਹ ਐਗਜ਼ੀਬਿਸ਼ਨ ਖਤਮ ਹੋਣ ਦੇ ਸਾਰ ਹੀ ਅਸੀਂ ਨੈਕਸਟ ਦੀ ਪਲੈਨਿੰਗ ਸ਼ੁਰੂ ਕਰ ਦਿੰਦੇ ਯਾਰ, ਨੈਕਸਟ ਅਸੀਂ ਕੀ ਵਧੀਆ ਦਿਖਾਈਏ।
ਤੇ ਇਸ ਵਾਰੀ ਇਸ ਐਗਜ਼ੀਬਿਸ਼ਨ ਦੇ ਵਿੱਚ ਕਿਹੜੇ ਕਿਹੜੇ ਖਾਸ ਪ੍ਰਬੰਧ ਕੀਤੇ ਗਏ ਨੇ ਜੋ ਕਿ ਜਦੋਂ ਕੋਈ ਵਿਊਅਰ ਦੇਖਣ ਆ ਰਿਹਾ ਤਾਂ ਉਹਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ?
ਭਾਜੀ, ਅਸੀਂ ਆਪਣੇ ਵੱਲੋਂ ਪੂਰੇ ਐਫਰਟਸ ਕਰਦੇ ਹਾਂ। ਫੂਡ ਕੋਰਟ ਨੂੰ ਬਾਰ-ਬਾਰ ਚੈੱਕ ਕਰਦੇ ਹਾਂ, ਐਂਬੂਲੈਂਸ ਬਾਹਰ ਖੜੀ ਹੈ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਬਾਹਰ ਖੜੀਆਂ ਹੈ ਔਰ ਮਤਲਬ ਆਪਣੇ ਵੱਲੋਂ ਬੈਸਟ ਪਾਰਕਿੰਗ ਸੁਵਿਧਾ ਹੈਗੀ ਹੈ ਤਾਂ ਕਿ ਕਿਸੇ ਦੇ ਕੋਈ ਵਹੀਕਲ ਨੂੰ ਕੋਈ ਡੈਮੇਜ ਨਾ ਹੋਵੇ ਤੇ ਔਰ ਬੈਸਟ ਆਪਣੇ ਵੱਲੋਂ ਹਰ ਸਟਾਲ ਦੇ ਉੱਤੇ ਖਾਣੇ ਦਾ ਪ੍ਰਬੰਧ ਹੈ, ਹਰ ਚੀਜ਼ ਸੁਵਿਧਾ ਹੈਗੀ ਹੈ ਜੀ।
ਤੇ ਇੱਥੇ ਰਜਿਸਟ੍ਰੇਸ਼ਨ ਕੌਣ, ਇੱਥੇ ਆ ਕੇ ਕੌਣ ਦੇਖ ਸਕਦਾ? ਰਜਿਸਟ੍ਰੇਸ਼ਨ ਕਰਾਉਣ ਦੇ ਕੁਝ ਸਪੈਸ਼ਲ ਕ੍ਰਾਈਟੇਰੀਆਜ਼ ਹੈਗੇ ਨੇ ਜਾਂ ਕੋਈ ਵੀ ਆ ਕੇ ਦੇਖ ਸਕਦਾ ਇਹਦੇ ਅੰਦਰ?
ਰਜਿਸਟ੍ਰੇਸ਼ਨ ਐਦਾਂ ਅਸੀਂ ਲੀਕ ਨਹੀਂ ਕਰ ਸਕਦੇ। ਉਹਦਾ ਕਾਰਨ ਇਹ ਹੈ ਵੀ ਜਿਹਨੇ ਐਗਜ਼ੀਬਿਸ਼ਨ ਲਗਾਈ ਹੈ, ਜਿਸ ਬੰਦੇ ਨੇ ਵੀ ਇੱਥੇ ਪਾਰਟਿਸਿਪੇਟ ਕੀਤਾ ਹੈ, ਉਹਦੇ ਪੈਸੇ ਲੱਗੇ ਇੰਨੇ ਜ਼ਿਆਦਾ, ਉਹਦੇ ਕੋਲ ਹੀ ਡਾਟਾ ਹੋਣਾ ਚਾਹੀਦਾ ਹੈ। ਜਦੋਂ ਸਾਡੇ ਸਟਾਲ ਤੇ ਜਿਹੜੇ ਆਉਂਦੇ, ਸਾਡੇ ਡਾਟਾ ਕਲੈਕਟ ਕਰਨ ਵਾਲੀ ਟੀਮ ਹੈਗੀ ਹੈ, ਉਹ ਡਾਟਾ ਕਲੈਕਟ ਕਰਦੇ ਆ ਪੂਰਾ, ਫਿਰ ਅਸੀਂ ਉਹਨਾਂ ਦਾ ਫਾਲੋ ਅਪ ਲੈਂਦੇ ਹਾਂ। ਪਰ ਜੇ ਇੱਦਾਂ ਇਹ ਡਾਟਾ ਲੀਕ ਹੋ ਗਿਆ ਤਾਂ ਫਿਰ ਜਿਨ੍ਹਾਂ ਨੇ ਐਗਜ਼ੀਬਿਸ਼ਨ ਨਹੀਂ ਲਗਾਈ, ਜਿਨ੍ਹਾਂ ਨੇ ਪੈਸੇ ਨਹੀਂ ਖਰਚੇ, ਉਹਨਾਂ ਕੋਲ ਡਾਟਾ ਚਲਾ ਜਾਏਗਾ ਤਾਂ ਫਿਰ ਉਹ ਨੁਕਸਾਨ ਹੁੰਦਾ ਜੀ। ਜਿਨ੍ਹਾਂ ਨੇ ਪੈਸੇ ਖਰਚੇ ਹੈ, ਉਹਨਾਂ ਦਾ ਲਾਸ ਹੈ।
ਨਹੀਂ, ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਜਿਹੜੇ ਬੰਦੇ ਬਾਹਰੋਂ ਦੇਖਣ ਆ ਰਹੇ, ਕੰਜ਼ਿਊਮਰ ਜਿਹੜੇ ਦੇਖਣ ਆ ਰਹੇ, ਉਹਨਾਂ ਨੂੰ ਅੰਦਰ ਐਂਟਰੀ ਵਾਸਤੇ ਕੀ ਕ੍ਰਾਈਟੇਰੀਆ ਇੱਥੇ ਫੇਸ ਕਰਨਾ ਪੈਂਦਾ ਅੰਦਰ ਆਉਣ ਵਾਸਤੇ?
ਕੁਛ ਨਹੀਂ ਜੀ, ਉਹਨਾਂ ਨੇ ਵਿਜ਼ਿਟਿੰਗ ਕਾਰਡ ਦੇਣਾ ਹੈ ਔਰ ਉਹਨਾਂ ਨੂੰ ਨਾਲ ਹੀ ਉਹਨਾਂ ਦਾ ਪਾਸ ਬਣ ਜਾਣਾ ਜੀ ਵਿਦਇਨ 2-5 ਮਿੰਟਸ ਦਾ। ਜਿੱਦਾਂ ਅੱਜ ਰਸ਼ ਹੈ ਥੋੜਾ ਜਿਹਾ, ਸੰਡੇ ਨੂੰ ਰਸ਼ ਹੋਏਗਾ, ਉਹਦੇ 'ਚ ਹੋ ਸਕਦਾ ਉਹਨਾਂ ਨੂੰ 5 ਤੋਂ 7 ਮਿੰਟ ਦੀ ਕੋਈ ਵੇਟਿੰਗ ਹੋਵੇ, ਨਹੀਂ ਤਾਂ ਕੋਈ ਖਾਸ ਪ੍ਰੋਬਲਮ ਨਹੀਂ ਹੈ।
ਇਸ ਸਮੇਂ ਅਸੀਂ ਐਮਐਚ ਵਾਲਿਆਂ ਦੇ ਖੜੇ ਹਾਂ ਤੇ ਇੱਥੇ ਡਾਈਂਗ ਦੀ ਮਸ਼ੀਨ ਮੌਜੂਦ ਹੈਗੀ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਗ੍ਰੈਂਡ ਲੈਵਲ ਦੀ ਜਿਹੜੀ ਮਸ਼ੀਨ ਹੈ। ਤਾਂ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮਾਈਸੈਲਫ ਰੋਤੇਸ਼ ਸ਼ਰਮਾ। ਟਰਕੀ ਮੇਡ ਸੇਵਰ ਕੰਪਨੀ ਦੀ ਮਸ਼ੀਨ ਹੈਗੀ ਹੈ ਜੀ। ਇਹ ਵਰਲਡ ਦੀ ਪਹਿਲੀ ਮਸ਼ੀਨ ਹੈ ਜਿਹਦੇ 14 ਪੇਟੈਂਟ ਹੈਗੇ ਆ। ਅੱਜ ਦੀ ਡੇਟ ਦੇ ਵਿੱਚ ludhiana ਦੀ ਇੰਡਸਟਰੀ ਵਿੱਚ ਸਭ ਤੋਂ ਵੱਡਾ ਜਿਹੜਾ ਮੁੱਦਾ ਹੈਗਾ, ਉਹ ਹੈ ਪਾਣੀ ਦਾ ਮੁੱਦਾ। ਇਸ ਮਸ਼ੀਨ ਦੀ ਖਾਸੀਅਤ ਕੀ ਹੈ ਕਿ ਜਿਹੜੀ ਆਮ ਨਾਰਮਲ ਡਾਈਂਗ ਦੀ ਮਸ਼ੀਨ ਇੱਕ ਕਾਲੇ ਰੰਗ ਨੂੰ ਕਰਨ ਵਾਸਤੇ 60 ਤੋਂ 65 ਲੀਟਰ ਪਾਣੀ ਲੈਂਦੀ ਹੈ, ਇਹ ਮਸ਼ੀਨ 25 ਲੀਟਰ ਪਾਣੀ ਵਿੱਚ ਖਾਲੀ ਕਰਕੇ ਦੇਗੀ। ਇਹਦੇ 14 ਪੇਟੈਂਟ ਹੈਗੇ ਹੈ ਜੀ ਮਸ਼ੀਨ ਦੇ। Yes, first time introduce in the India.
ਯਾਨੀ ਕਿ ਜਦੋਂ ਆਪਾਂ ਦੇਖ ਰਹੇ ਹਾਂ, ਅੱਜ ਕੱਲ੍ਹ ਬਹੁਤ ਸਮੱਸਿਆ ਚੱਲ ਰਹੀ ਹੈ ludhiana ਦੇ ਵਿੱਚ ਕਿ ਡਾਈਂਗ ਜਿਹੜੀਆਂ ਨੇ ਗੰਦਾ ਪਾਣੀ ਪਾ ਰਹੀਆਂ ਨੇ ਬੁੱਢੇ ਨਾਲੇ ਦੇ ਵਿੱਚ, ਉਹ ਇਸ ਚੀਜ਼ ਨੂੰ ਖਤਮ ਕਰਨ ਵਾਸਤੇ ਮਸ਼ੀਨ ਇੰਟਰੋਡਿਊਸ ਕੀਤੀ ਗਈ।
ਪਾਣੀ ਦੀ ਕੰਜ਼ੰਪਸ਼ਨ ਘੱਟ ਤੋਂ ਘੱਟ 50% ਪਾਣੀ ਦੀ ਕੰਜ਼ੰਪਸ਼ਨ ਹੋ ਜਾਏਗੀ ਇਸ ਮਸ਼ੀਨ ਦੇ ਵਿੱਚ ਜਿਹੜਾ ਕੱਪੜਾ ਰੰਗਾਈ ਹੋਏਗਾ।
ਸਰ, ਇਹਦੇ ਯਾਨੀ ਕਿ ਆਪਾਂ ਕੋਸਟਿੰਗ ਕੀ ਰਹੇਗੀ ਜੇ ਆਪਾਂ ਉਸ ਤਰੀਕੇ ਨਾਲ ਗੱਲ ਕਰੀਏ ਤਾਂ?
ਸਰ, ਕੋਸਟਿੰਗ ਵਾਈਜ਼ ਜਿਹੜੀ ਆਮ ਨਾਰਮਲ ਮਸ਼ੀਨ ਨਾਲੋਂ ਇਹ 30% ਮਹਿੰਗੀ ਹੈ, ਬਟ 6 ਮਹੀਨੇ ਵਿੱਚ ਰਿਕਵਰ ਹੋ ਜਾਂਦਾ ਹੈਗਾ ਵਾ।
ਤੇ ਇਹਦਾ ਯਾਨੀ ਕਿ ਕਪੈਸਿਟੀ ਕਿੰਨੀ ਹੁੰਦੀ ਹੈ ਇੱਕ ਵਾਰ ਦੇ ਵਿੱਚ ਡਾਈਂਗ ਕਰਨ ਦੀ ਆ?
ਸਰ, ਜਿਵੇਂ ਇਹ 600 ਕਿਲੋ ਕਪੈਸਿਟੀ ਦੀ ਮਸ਼ੀਨ ਹੈਗੀ ਹੈ, ਜੇ ਕਾਟਨ ਪੀਸੀ ਦਾ ਕੱਪੜਾ ਡਾਈ ਕਰਨਾ, ਇਹ 1200 ਕਿਲੋ ਕੱਪੜਾ ਡਾਈ ਕਰ ਦਿੰਦੀ ਹੈ। ਜੇ ਪੋਲਿਸਟਰ ਦਾ ਕਰਨਾ, ਇਹ 2400 ਕਿਲੋ ਕੱਪੜਾ ਡਾਈ ਕਰ ਦਿੰਦੀ ਹੈ ਇੱਕ ਦਿਨ ਦੇ ਵਿੱਚ।
ਇੱਕ ਦਿਨ ਦੇ ਵਿੱਚ?
ਹਾਂਜੀ।
ਤੇ ਸਰ, ਹੋਰ ਵੀ ਕੁਝ ਆਪਾਂ ਇੰਟਰੋਡਿਊਸ ਕੀਤਾ ਇਸ ਵਾਰੀ ਇਸ ਐਗਜ਼ੀਬਿਸ਼ਨ ਦੇ ਵਿੱਚ?
ਇਸ ਐਗਜ਼ੀਬਿਸ਼ਨ ਦੇ ਵਿੱਚ ਆਪਾਂ ਫਲੈਟ ਨਿਟਿੰਗ ਨੂੰ ਇੰਟਰੋਡਿਊਸ ਕੀਤਾ ਹੈਗਾ ਵੈ। ਸਿਨੋਟੈਕਸ ਬ੍ਰਾਂਡ ਹੈ, ਬਹੁਤ ਵਧੀਆ ਬ੍ਰਾਂਡ ਹੈਗਾ ਫਲੈਟ ਨਿਟਿੰਗ ਦਾ। ਵੈਲਟੈਕਸ 40 ਸਾਲ ਪੁਰਾਣਾ ਸਾਡਾ ਬ੍ਰਾਂਡ ਹੈਗਾ ਵੈ ਸਰਕਲ ਨਿਟਿੰਗ ਮਸ਼ੀਨ ਦਾ। ਇਹਦੇ ਵਿੱਚ ਅਸੀਂ ਹਾਈ ਸਪੀਡ ਮਸ਼ੀਨ ਲਾਈ ਹੈਗੀ ਹੈ ਲਾਈਕਰੇ ਦੀ, ਜਿਹਦੀ ਕਿ ਨਾਰਮਲ ਮਸ਼ੀਨ ਨਾਲੋਂ 150 ਕਿਲੋ ਵੱਧ ਪ੍ਰੋਡਕਸ਼ਨ ਹੈਗੀ ਹੈ।
ਸਰ, ਤੁਹਾਨੂੰ ਇਸ ਐਗਜ਼ੀਬਿਸ਼ਨ ਦੇ ਵਿੱਚ ਪਾਰਟਿਸਿਪੇਟ ਕਰਦੇ ਹੋਏ ਕਿੰਨਾ ਕੁ ਸਮਾਂ ਹੋ ਚੁੱਕਿਆ ਹੈ?
ਸਰ, ਨੌਵਾਂ ਐਡੀਸ਼ਨ ਸਾਡਾ ਇਹ, ਨੌਵਾਂ ਐਡੀਸ਼ਨ ਹੈ। ਵੈਰੀ ਫਸਟ ਐਡੀਸ਼ਨ ਤੋਂ ਆਪਾਂ ਇਸ ਐਗਜ਼ੀਬਿਸ਼ਨ ਪਾਰਟਿਸਿਪੇਟ ਕਰ ਰਹੇ ਹਾਂ ਔਰ ਸਾਡਾ ਇਹੀ ਸਾਲ ਹੁੰਦਾ ਵੈ, ਸਟਾਰਟਿੰਗ ਦੇ ਪਹਿਲਾ ਸਾਲ ਸਾਡਾ ਹੁੰਦਾ ਹੈਗਾ।
ਸਰ, ਕਿਸ ਤਰੀਕੇ ਦਾ ਇਸ ਵਾਰ ਰਿਸਪੌਂਸ ਮਿਲ ਰਿਹਾ ਹੈ ਪਿਛਲੇ ਸਾਲਾਂ ਨਾਲੋਂ?
ਅੱਛਾ ਫੁੱਟਫਾਲ ਹੈਗਾ ਵਾ, ਕਾਫੀ ਅੱਛੇ ਕਸਟਮਰਸ ਹੈਗੇ ਨੇ, ਬਾਹਰੋਂ ਵੀ ਕਾਫੀ ਫੁੱਟਫਾਲ ਹੈਗਾ ਵਾ, ਦਿੱਲੀ ਤੋਂ, ਸੂਰਤ ਤੋਂ, ਕਾਫੀ ਥਾਵਾਂ ਤੋਂ ਲੋਕ ਆ ਰਹੇ ਨੇ।